ਹੋਇਆ ਸੀ। ਉਸ ਤੋਂ ਪਹਿਲਾਂ ਜਦੋਂ ਸੁਖਬੀਰ ਬਾਦਲ ਤਨਖਾਹੀਆ ਕਰਾਰੇ ਜਾਂਦੇ ਨੇ, ਉਸ ਤੋਂ ਬਾਅਦ ਦੁਬਾਰਾ ਤੋਂ ਭਰਤੀ ਲਈ ਕਮੇਟੀ ਬਣਾਈ ਜਾਂਦੀ ਹੈ। ਹੁਣ ਕਮੇਟੀ ਕਾਰਜਸ਼ੀਲ ਹੁੰਦੀ ਹੈ, ਬੈਠਕ ਕਰਦੀ ਹੈ, ਲੇਕਿਨ ਬੈਠਕ ਤੋਂ ਬਾਅਦ ਵੀ ਵੱਡੇ ਸਵਾਲ ਚੁੱਕੇ ਜਾਂਦੇ ਨੇ। ਬੈਠਕ ਜੋ ਕਮੇਟੀ ਦੀ ਕਾਰਗੁਜ਼ਾਰੀ ਤੇ ਤੇ ਇਸ ਤੋਂ ਇਲਾਵਾ ਕਿੰਨਾ ਸਮਾਂ ਲੱਗ ਗਿਆ ਇਸ ਬੈਠਕ ਨੂੰ ਬੁਲਾਉਣ ਦੇ ਵਿੱਚ ਤੇ ਅੱਗੇ ਕੀ ਹੋਵੇਗਾ, ਕਿ Akali dal ਜਿੱਦਾਂ ਪ੍ਰਭਾਵਿਤ ਕਰਦਾ ਆ ਰਿਹਾ ਕਮੇਟੀ ਨੂੰ, ਉਹਨਾਂ ਦੇ ਫੈਸਲਿਆਂ ਨੂੰ, ਅੱਗੇ ਵੀ ਉੱਦਾਂ ਹੀ ਹੋਵੇਗਾ ਜਾਂ ਫਿਰ ਕੋਈ ਹੱਕ ਦੇ ਵਿੱਚ ਫੈਸਲਾ ਲਿਆ ਜਾਵੇਗਾ, ਕੋਈ ਵਿਰੁੱਧ ਲਿਆ ਜਾਵੇਗਾ, ਕਿਉਂਕਿ ਹੁਣ ਭੂੰਦੜ ਦੀ ਐਂਟਰੀ ਹੋ ਚੁੱਕੀ ਹੈ ਜੋ ਕਿ Akali dal ਦੇ ਹੁਣ ਕਾਰਜਕਾਰੀ ਪ੍ਰਧਾਨ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਸਾਰਾ ਮਾਮਲਾ ਕਿਸ ਮੋੜ ਤੇ ਜਾ ਕੇ ਪਹੁੰਚਦਾ ਹੈ। ਤਾਂ ਹੁਣ ਵੱਡੀਆਂ ਅਪਡੇਟਸ ਸਾਰੇ ਮਾਮਲੇ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ, ਤਾਂ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। ਤਾਂ ਪ੍ਰਭਜੋਤ, ਲਗਾਤਾਰ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਸਾਰੇ ਮਾਮਲੇ ਤੇ, ਰੋਜ਼ਾਨਾ ਕੁਝ ਨਾ ਕੁਝ ਖਬਰ ਆਉਂਦੀ ਹੈ। ਹੁਣ ਗਿਆਰਾਂ ਫਰਵਰੀ ਨੂੰ ਬੈਠਕ ਹੋਣੀ ਹੈ, ਗਿਆਰਾਂ ਫਰਵਰੀ ਨੂੰ ਭੂੰਦੜ ਸ਼ਾਮਲ ਹੋਣੇ ਨੇ, ਸੱਤ ਮੈਂਬਰੀ ਕਮੇਟੀ ਹੋਏਗੀ ਤੇ ਇਹਦੇ ਵਿੱਚ ਹੁਣ ਫੈਸਲਾ ਕੀ ਹੋ ਸਕਦਾ ਹੈ ਤੇ ਇਸ ਤੋਂ ਇਲਾਵਾ ਹੁਣ ਤੱਕ ਮਾਮਲੇ ਸੰਬੰਧੀ ਕੀ ਅੰਦਰਲੀਆਂ ਗੱਲਾਂ ਕੀ ਸਾਹਮਣੇ ਆਈਆਂ ਨੇ?
ਬਿਲਕੁਲ ਸੁਪ੍ਰੀਤ, ਇਸ ਸਮੇਂ ਜੇਕਰ ਆਪਾਂ Akali dal ਦੀ ਗੱਲ ਕਰੀਏ ਤੇ ਕਾਫੀ ਚਰਚਾ ਦਾ ਵਿਸ਼ਾ ਹੈ। ਇਹ ਲਗਾਤਾਰ ਸਵਾਲ ਉੱਠ ਰਹੇ ਨੇ ਕਿ ਜਿਹੜੀਆਂ ਪਹਿਲੇ ਭਰਤੀਆਂ ਕੀਤੀਆਂ ਗਈਆਂ ਨੇ, ਕੀ ਉਹ ਰੱਦ ਹੋਣਗੀਆਂ? ਇਸ ਤੇ ਸਿਆਸੀ ਮਾਹਿਰ ਜਿਹੜੇ ਲਗਾਤਾਰ ਐਕਟਿਵ ਐਕਟਿਵ ਨਜ਼ਰ ਆ ਰਹੇ ਨੇ, ਵੱਖ-ਵੱਖ ਚੈਨਲਾਂ ਤੇ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ। ਜੇਕਰ ਸਿਆਸੀ ਮਾਹਿਰ ਜਸਬੀਰ ਭੱਟੀ ਦੀ ਗੱਲ ਕਰੀਏ ਤਾਂ ਉਹ ਉਹ ਖਾਸ ਕਰਕੇ ਕਹਿੰਦੇ ਨਜ਼ਰ ਆਏ ਕਿ ਜਿਹੜੀ ਇਹ ਮੀਟਿੰਗ ਹੋਈ ਹੈ ਸੱਤ ਮੈਂਬਰੀ ਕਮੇਟੀ ਦੀ, ਇਹ ਬੇਸਿੱਟਾ ਹੈ, ਕਿਉਂਕਿ ਇਹ ਮੀਟਿੰਗ ਦੇ ਵਿੱਚ ਕੋਈ ਵੀ ਅਹਿਮ ਫੈਸਲਾ ਨਹੀਂ ਲਿਆ ਗਿਆ। ਇਹ ਜ਼ਰੂਰ ਕਹਿ ਦਿੱਤਾ ਗਿਆ ਕਿ ਜਿਹੜੀ ਮੀਟਿੰਗ ਦੇ ਵਿੱਚ ਅਗਲੀ ਮੀਟਿੰਗ ਹੋਵੇਗੀ ਗਿਆਰਾਂ ਤਾਰੀਖ ਨੂੰ, ਉਸ ਦੇ ਵਿੱਚ Akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਭੂੰਦੜ ਸ਼ਾਮਿਲ ਹੋਣਗੇ, ਉਹਨਾਂ ਨੂੰ ਸੱਦਾ ਦਿੱਤਾ ਗਿਆ ਹੈ। ਤੇ ਜੇਕਰ ਉਹਨਾਂ ਜਸਬੀਰ ਭੱਟੀ ਸਿਆਸੀ ਮਾਹਿਰ ਦਾ ਇਹ ਕਹਿਣਾ ਹੈ ਕਿ ਜੇਕਰ ਅਗਲੀ ਮੀਟਿੰਗ ਦੇ ਵਿੱਚ ਭੂੰਦੜ ਮੌਜੂਦ ਨਹੀਂ ਹੁੰਦੇ, ਦੂਜੇ ਪਾਸੇ ਵੀਹ ਫਰਵਰੀ ਨੂੰ ਭਰਤੀ ਮੁਹਿੰਮ ਪੂਰੀ ਹੋ ਜਾਣੀ ਹੈ, ਕਿਉਂਕਿ ਇੱਕ ਮਹੀਨੇ ਦਾ ਸਮਾਂ ਦਿੱਤਾ ਗਿਆ ਸੀ। ਵੀਹ ਜਨਵਰੀ ਨੂੰ ਸ਼ੁਰੂ ਹੋਈ ਇਹ ਭਰਤੀ ਤੇ ਵੀਹ ਫਰਵਰੀ ਤੱਕ ਇਹ ਭਰਤੀ ਹੋਣੀ ਹੈ। ਉਸ ਦੇ ਵਿਚਕਾਰ ਆਪਾਂ ਦੇਖ ਸਕਦੇ ਹਾਂ ਕਿ ਅੱਠ ਨੌ ਦਿਨ ਰਹਿ ਜਾਣੇ ਨੇ। ਜੇਕਰ ਇਹ ਮੀਟਿੰਗ ਦੇ ਵਿੱਚ ਬਲਵਿੰਦਰ ਭੂੰਦੜ ਨਹੀਂ ਪਹੁੰਚਦੇ ਤਾਂ ਫਿਰ ਅਗਲੀ ਰਣਨੀਤੀ ਕੀ ਹੋਵੇਗੀ, ਅਗਲਾ ਇਹਨਾਂ ਦਾ ਫੈਸਲਾ ਕੀ ਹੋਵੇਗਾ, ਕਿਉਂਕਿ ਪਿੱਛੇ ਨੌ ਦਿਨ ਰਹਿ ਜਾਣੇ ਨੇ। ਤਾਂ ਹੋ ਸਕਦਾ ਹੈ ਕਿ ਇਸ ਦੇ ਪਿੱਛੇ ਕੋਈ ਚਾਲ ਹੋ ਸਕਦੀ ਹੈ, ਜਿਸ ਤਰੀਕੇ ਦੇ ਨਾਲ ਸਿਆਸੀ ਮਾਹਿਰ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਜਥੇਦਾਰ ਸਾਹਿਬ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਕਾਰਜਸ਼ੀਲ ਹੋਣੀ ਚਾਹੀਦੀ ਹੈ। ਪਰ ਦੂਜੇ ਪਾਸੇ Akali dal ਜਿਹੜਾ ਬਾਦਲ ਧੜਾ ਹੈ, ਉਹਨਾਂ ਦੇ ਵੱਲੋਂ ਖੁਦ ਭਰਤੀਆਂ ਕੀਤੀਆਂ ਜਾ ਰਹੀਆਂ ਸੀ। ਖਾਸ ਕਰਕੇ ਡਾਕਟਰ ਦਲਜੀਤ ਚੀਮਾ ਦੀ ਗੱਲ ਕਰੀਏ, ਪਿਛਲੇ ਲੰਮੇ ਸਮੇਂ ਤੋਂ ਕਾਫੀ ਐਕਟਿਵ ਨੇ ਭਰਤੀਆਂ ਨੂੰ ਲੈ ਕੇ, ਧੜਾ ਧੜ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਭਰਤੀਆਂ ਕੀਤੀਆਂ ਜਾ ਰਹੀਆਂ ਨੇ, ਜੋ ਉਹਨਾਂ ਦੇ ਵੱਲੋਂ ਟੀਚਾ ਰੱਖਿਆ ਗਿਆ ਹੈ ਉਸ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਹੁਣ ਇਹ ਸਿਆਸੀ ਮਾਹਿਰਾਂ ਦਾ ਇਹ ਕਹਿਣਾ ਹੈ ਕਿ ਜੇਕਰ Akali dal ਦੇ ਵੱਲੋਂ ਅਜਿਹੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਸਾਫ਼ ਕਰਕੇ ਇਹ ਕਹਿਣਾ ਚਾਹੀਦਾ ਕਿ ਇਹ Akali dal ਦੀਆਂ ਭਰਤੀਆਂ ਨਹੀਂ ਹੋ ਰਹੀਆਂ, ਇਹ ਕਹਿਣਾ ਚਾਹੀਦਾ ਕਿ ਬਾਦਲ ਧੜੇ ਦੇ ਵੱਲੋਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ, ਕਿ ਬਾਦਲ ਧੜੇ ਦੀਆਂ ਭਰਤੀਆਂ ਹੋ ਰਹੀਆਂ ਨੇ, ਨਾ ਕਿ ਸ਼੍ਰੋਮਣੀ Akali dal ਦੀਆਂ ਭਰਤੀਆਂ ਹੋ ਰਹੀਆਂ ਨੇ। ਕਿਉਂਕਿ ਆਪਾਂ ਦੇਖਿਆ ਹੈ ਕਿ ਲੰਮੇ ਸਮੇਂ ਤੋਂ ਇਹ ਕਿਹਾ ਜਾਂਦਾ ਸੀ ਕਿ ਜਿਹੜੀ ਸ਼੍ਰੋਮਣੀ Akali dal ਹੈ ਉਸ ਨੂੰ ਸੁਰਜੀਤ ਕਰਨ ਦੀ ਲੋੜ ਹੈ, ਕਿਉਂਕਿ ਉਹੀ ਇੱਕ ਇੱਕ ਸਿੱਖਾਂ ਦੀ ਨੁਮਾਇੰਦਗੀ ਪਾਰਟੀ ਹੈ, ਉਹੀ ਸਿੱਖਾਂ ਦੇ ਮਸਲੇ ਹੱਲ ਕਰ ਸਕਦੀ ਹੈ, ਤੇ ਪਰ ਇਸ ਤੇ ਬਾਦਲ ਧੜਾ ਕਾਬਜ ਹੋ ਕੇ ਰਹਿ ਗਿਆ ਹੈ, ਇਹ ਵਿਰੋਧੀ ਇਲਜ਼ਾਮ ਲਾਉਂਦੇ ਨਜ਼ਰ ਆਉਂਦੇ ਨੇ। ਤੇ ਹੁਣ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੀ ਮੁੜ ਤੋਂ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼੍ਰੋਮਣੀ Akali dal ਨੂੰ ਨਹੀਂ, ਇਹ ਬਾਦਲ ਧੜੇ ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾ ਰਹੀ ਹੈ ਤੇ ਭਰਤੀਆਂ ਵੀ ਬਾਦਲ ਧੜੇ ਦੇ ਵਿੱਚ ਹੋ ਰਹੀਆਂ ਨੇ। ਇਸ ਦੇ ਨਾਲ ਹੀ ਜਿਹੜੀ ਉਹਨਾਂ ਨੇ ਇਹ ਵੀ ਸਵਾਲ ਕੀਤਾ ਹੈ ਕਿ ਜਦੋਂ ਹਰਜਿੰਦਰ ਸਿੰਘ ਧਾਮੀ ਮੀਟਿੰਗ ਕਰਕੇ ਆਏ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਸ ਦੇ ਵਿੱਚ ਉਹਨਾਂ ਨੇ ਸਾਫ਼ ਸਪਸ਼ਟ ਕਰਤਾ ਸੀ ਕਿ ਜੋ ਵੀ ਜਾਣਕਾਰੀ ਦਿੱਤੀ ਜਾਊਗੀ ਉਹ ਇੱਕ ਪ੍ਰੈਸ ਨੋਟ ਜ਼ਰੀਏ ਦਿੱਤੀ ਜਾਵੇਗੀ। ਬਸ ਉਹਨਾਂ ਦੇ ਵੱਲੋਂ ਇੱਕ ਦੋ ਗੱਲਾਂ ਕਹਿ ਦਿੱਤੀਆਂ ਗਈਆਂ ਕਿ ਇਸ ਮੀਟਿੰਗ ਦੇ ਵਿੱਚ ਬਲਵਿੰਦਰ ਭੂੰਦੜ ਨੂੰ ਸੱਦਿਆ ਗਿਆ ਹੈ। ਇਸ ਤੋਂ ਇਲਾਵਾ ਸਿਆਸੀ ਮਾਹਿਰ ਇਹ ਸਵਾਲ ਖੜੇ ਕਰਦੇ ਨਜ਼ਰ ਆਏ ਕਿ ਹਰਜਿੰਦਰ ਸਿੰਘ ਧਾਮੀ ਨੂੰ ਜ਼ਰੂਰ ਦੱਸਣਾ ਚਾਹੀਦਾ ਸੀ ਕਿ ਇੰਨੇ ਲੰਮੇ ਸਮੇਂ ਤੋਂ ਬਾਅਦ ਇਹ ਮੀਟਿੰਗ ਕਿਉਂ ਕੀਤੀ ਗਈ ਹੈ, ਪਹਿਲਾਂ ਕਿਉਂ ਨਹੀਂ ਮੀਟਿੰਗ ਹੋਈ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜੋ ਵੀ ਆਦੇਸ਼ ਨੇ ਉਹ ਹਰ ਸਿੱਖ ਨੂੰ ਮੰਨਣੇ ਪੈਂਦੇ ਨੇ। ਬੀਤੇ ਦਿਨਾਂ ਦੇ ਵਿੱਚ ਆਪਾਂ ਜਿਹੜੇ ਬਾਗੀ ਧੜੇ ਦੇ ਗੁਰਪ੍ਰਤਾਪ ਵਡਾਲਾ ਨੇ ਉਹ ਇਹ ਕਹਿੰਦੇ ਨਜ਼ਰ ਆਏ ਸੀ ਕਿ ਭਾਵੇਂ ਉਹ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ, ਭਾਵੇਂ ਉਹ ਪ੍ਰਧਾਨ ਪਹਿਲੇ ਰਹਿ ਚੁੱਕੇ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ, ਕੋਈ ਵੀ ਅਕਾਲ ਤਖਤ ਸਾਹਿਬ ਨੂੰ ਪਿੱਠ ਨਹੀਂ ਦਿਖਾ ਸਕਦਾ। ਤੇ ਨਿਗਰਾਨ ਜਿਹੜੇ ਨੇ ਹਰਜਿੰਦਰ ਸਿੰਘ ਧਾਮੀ ਲਗਾਏ ਗਏ ਸੀ, ਤਾਂ ਦੋ ਮਹੀਨੇ ਬਾਅਦ ਮੀਟਿੰਗ ਕਿਉਂ ਹੋਈ ਹੈ, ਇਸ ਤੇ ਕੋਈ ਵੀ ਜਵਾਬ ਨਹੀਂ ਧਾਮੀ ਨੇ ਦਿੱਤਾ। ਪਰ ਸਿਆਸੀ ਮਾਹਿਰ ਇਹ ਕਹਿੰਦੇ ਨਜ਼ਰ ਆਏ ਕਿ ਉਹਨਾਂ ਨੂੰ ਜਵਾਬ ਜਿਹੜਾ ਸੀ ਜ਼ਰੂਰ ਦੇਣਾ ਚਾਹੀਦਾ ਸੀ। ਦੂਜਾ ਸਵਾਲ ਇਹ ਕਹਿ ਕਰਦੇ ਨਜ਼ਰ ਆਏ ਕਿ ਜਿਹੜੀਆਂ ਭਰਤੀਆਂ ਨੇ ਉਹ ਰੱਦ ਹੋਣਗੀਆਂ ਜਾਂ ਨਹੀਂ ਹੋਣਗੀਆਂ, ਇਸ ਤੇ ਵੀ ਹਰਜਿੰਦਰ ਸਿੰਘ ਧਾਮੀ ਕੋਈ ਵੀ ਜਵਾਬ ਦਿੰਦੇ ਨਹੀਂ ਨਜ਼ਰ ਆਏ। ਪਰ ਹਾਂ, ਮਨਪ੍ਰੀਤ ਇਆਲੀ ਆਪਾਂ ਦੇਖਿਆ ਕਿ ਉਹ ਵੀ ਕਾਫੀ ਬੋਲਦੇ ਨਜ਼ਰ ਆਏ, ਹਾਲਾਂਕਿ ਉਹ Akali dal ਧੜੇ ਦੇ ਨੇ ਪਰ ਬਾਗੀ ਧੜਾ ਵੀ ਕਾਫੀ ਐਕਟਿਵ ਹੈ। ਦੂਜੇ ਇਹ ਗੁਰਪ੍ਰਤਾਪ ਵਡਾਲਾ ਦੀ ਗੱਲ ਕਰੀਏ, ਮਨਪ੍ਰੀਤ ਇਆਲੀ ਦੀ ਗੱਲ ਕਰੀਏ, ਕਿਉਂਕਿ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਨੇ, ਉਹ ਜ਼ਰੂਰ ਇਹ ਕਹਿੰਦੇ ਨਜ਼ਰ ਆਏ ਕਿ ਜਿਹੜੀਆਂ ਭਰਤੀਆਂ ਨੇ ਉਹ ਰੱਦ ਹੋਣੀਆਂ ਚਾਹੀਦੀਆਂ ਨੇ, ਸੱਤ ਮੈਂਬਰੀ ਕਮੇਟੀ ਭਰਤੀ ਕਰੇ। ਪਰ ਦੂਜੇ ਪਾਸੇ ਹਰਜਿੰਦਰ ਸਿੰਘ ਧਾਮੀ ਇੱਥੇ ਕਿਤੇ ਨਾ ਕਿਤੇ ਚੁੱਪੀ ਵੜਦੇ ਨਜ਼ਰ ਆਏ। ਤਾਂ ਹੁਣ ਇਹ ਤੱਕ ਸਿਆਸੀ ਮਾਹਿਰਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜਥੇਦਾਰ ਸਾਹਿਬ ਨੂੰ ਇੱਕ ਮੀਟਿੰਗ ਸੱਦਣੀ ਚਾਹੀਦੀ ਹੈ ਤੇ ਜਿਹੜੀਆਂ ਵੀ Akali dal ਦੇ ਵਿੱਚ ਭਰਤੀਆਂ ਹੋ ਰਹੀਆਂ ਨੇ, ਜਿਹੜੇ ਆਗੂ ਕਰ ਰਹੇ ਨੇ, ਕਾਫੀ ਐਕਟਿਵ ਨੇ, ਉਹਨਾਂ ਨੂੰ ਤਲਬ ਕਰਨਾ ਚਾਹੀਦਾ ਹੈ, ਉਹਨਾਂ ਨੂੰ ਤਲਬ ਕਰਨ ਦੀ ਮੰਗ ਕੀਤੀ ਗਈ ਹੈ। ਇਸ ਸਮੇਂ ਆਪਾਂ ਦੇਖਿਆ ਕਿ ਜਥੇਦਾਰ ਸਾਹਿਬ ਵਿਦੇਸ਼ੀ ਦੌਰੇ ਤੇ ਨੇ ਤੇ ਖਾਸ ਕਰਕੇ ਇਹ ਜਿਹੜੀ ਦੋ ਦਸੰਬਰ ਨੂੰ ਜਿਹੜਾ ਫੈਸਲਾ ਲਿਆ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਸ ਦੀ ਗੂੰਜ ਵਿਦੇਸ਼ ਦੇ ਵਿੱਚ ਵੀ ਦੇਖਣ ਨੂੰ ਮਿਲੀ ਹੈ। ਜਥੇਦਾਰ ਸਾਹਿਬ ਇਸ ਸਮੇਂ ਵਿਦੇਸ਼ ਦੌਰੇ ਤੇ ਨੇ, ਉੱਥੋਂ ਦੇ ਸਿੱਖ ਵੀ ਇਹ ਕਹਿੰਦੇ ਨਜ਼ਰ ਆਏ ਕਿ ਜੋ ਵੀ ਦੋ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ ਹੈ ਉਸ ਨੂੰ ਇਨ ਬਿਨ ਲਾਗੂ ਕਰਨਾ ਚਾਹੀਦਾ ਹੈ। ਤੇ ਜਥੇਦਾਰ ਸਾਹਿਬ ਨੇ ਵੀ ਇਹ ਭਰੋਸਾ ਦਿੱਤਾ ਹੈ ਕਿ ਇੱਕ ਇੱਕ ਫੈਸਲਾ ਜੋ ਜਦ ਅਕਾਲ ਤਖਤ ਸਾਹਿਬ ਤੋਂ ਹੋਇਆ ਹੈ ਉਸ ਨੂੰ ਇਨ ਬਿਨ ਅਕਾਲੀ ਆਗੂ ਉਹ ਜਿਹੜੇ ਆ ਅਮਲ ਕਰਨਗੇ, ਉਹ ਪ੍ਰਵਾਨ ਹੋਣਗੇ, ਚਾਹੇ ਉਹ ਸਜ਼ਾ ਹੋਵੇ, ਚਾਹੇ ਉਹ ਸੱਤ ਮੈਂਬਰੀ ਕਮੇਟੀ ਹੋਵੇ, ਚਾਹੇ ਪ੍ਰਧਾਨ ਦੀ ਚੋਣ ਹੋਵੇ, ਚਾਹੇ ਫਿਰ ਨਵੀਆਂ ਭਰਤੀਆਂ ਨੂੰ ਲੈ ਕੇ ਹੋਣ। ਤਾਂ ਹੁਣ ਕਿਤੇ ਨਾ ਕਿਤੇ ਹਰਜਿੰਦਰ ਸਿੰਘ ਧਾਮੀ ਜਥੇਦਾਰ ਦੇ ਐਕਸ਼ਨ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਕਿ ਹੁਣ ਅਗਲਾ Jathedar ਸਾਹਿਬ ਦਾ ਅਗਲਾ ਐਲਾਨ ਕੀ ਹੋਵੇਗਾ? ਹਰਜਿੰਦਰ ਸਿੰਘ ਧਾਮੀ ਜਿਹੜੇ ਚੁੱਪੀ ਧਾਰੀ ਬੈਠੇ ਨੇ, ਉਹਨਾਂ ਦਾ ਅਗਲਾ ਪਲਾਨ ਕੀ ਹੋਵੇਗਾ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਸੀ ਬਲਵਿੰਦਰ ਭੂੰਦੜ ਤੇ ਵੀ ਇਹ ਜਿਹੜੇ ਨੇ ਸਵਾਲ ਉੱਠ ਰਹੇ ਸਨ ਕਿ ਕਿਤੇ ਨਾ ਕਿਤੇ ਬਾਗੀ ਹੁੰਦੇ ਦਿਖਾਈ ਦੇ ਰਹੇ ਨੇ, ਹਰਜਿੰਦਰ ਸਿੰਘ ਧਾਮੀ ਚੁੱਪੀ ਧਾਰੇ ਹੋਏ ਨੇ, ਕਿਤੇ ਨਾ ਕਿਤੇ ਉਹ ਅੰਦਰੋਂ ਅੰਦਰੀ ਪਛਤਾ ਰਹੇ ਨੇ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਤੇ ਦੂਜੇ ਪਾਸੇ ਇਸ ਮੀਟਿੰਗ ਦੀਆਂ ਦੋ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਮਾਲਵਿੰਦਰ ਮਾਲੀ ਸਿਆਸੀ ਮਾਹਿਰ ਉਹ ਵੀ ਕਾਫੀ ਇਸ ਮੁੱਦੇ ਤੇ ਬੋਲਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਹੋ ਸਕਦਾ ਹੈ ਕਿ ਇਹ ਮੀਟਿੰਗ ਜਿਹੜੀ ਹੈ ਬਾਦਲ ਧੜੇ ਦੇ ਕਹਿਣ ਤੇ ਸੱਦੀ ਗਈ ਹੋਵੇ, ਕਿਉਂਕਿ ਉਹ ਹਰਜਿੰਦਰ ਸਿੰਘ ਧਾਮੀ ਨੂੰ ਦੋ ਟੁੱਕ ਕਹਿੰਦੇ ਨਜ਼ਰ ਆਏ ਕਿ ਉਹਨਾਂ ਦੇ ਵਿੱਚ ਇੰਨਾ ਦਮ ਨਹੀਂ ਹੈ। ਹੋ ਸਕਦਾ ਹੈ ਕਿ ਬਾਦਲ ਧੜੇ ਤੇ ਹੀ ਇਹ ਮੀਟਿੰਗ ਸਹਿਮਤੀ ਤੋਂ ਬਾਅਦ ਸੱਦੀ ਗਈ ਹੋਵੇ, ਕਿਉਂਕਿ ਉਹਨਾਂ ਨੂੰ ਇਹ ਇੰਜ ਲੱਗਦਾ ਹੋਵੇ ਕਿ ਇਸ ਤਰੀਕੇ ਦੇ ਨਾਲ ਜੇਕਰ ਅਸੀਂ ਚੱਲਦੇ ਰਹੇ ਤਾਂ ਹੋ ਸਕਦਾ ਹੈ ਕਿ ਅਸੀਂ ਸਾਡਾ ਗ੍ਰਾਫ ਜਿਹੜਾ ਪਹਿਲਾਂ ਹੀ ਪੰਜਾਬ ਦੇ ਵਿੱਚ ਡਿੱਗਦਾ ਨਜ਼ਰ ਆ ਰਿਹਾ ਤੇ ਹੋਰ ਅਸੀਂ ਲੋਕਾਂ ਦੀ ਅੱਖਾਂ ਦੇ ਵਿੱਚ ਨਾ ਡਿੱਗ ਜਾਈਏ, ਤਾਂ ਹੋ ਸਕਦਾ ਹੈ ਕਿ ਇਸ ਮੀਟਿੰਗ ਦੇ ਪਿੱਛੇ Akali dal ਦਾ ਹੀ ਹੱਥ ਹੋਵੇ ਕਿਤੇ ਨਾ ਕਿਤੇ। ਤਾਂ ਦੂਜੇ ਪਾਸੇ giani harpreet singh ਦੇ ਜਿਹੜੇ ਚਰਚਾ 'ਚ ਨੇ, ਉਹ ਵੀ ਇੱਕ ਮਹੀਨੇ ਦਾ ਸਮਾਂ ਜਿਹੜੀ ਉਹਨਾਂ ਦੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ ਉਸ ਦਾ ਵੀ ਸਮਾਂ ਵਧਾ ਦਿੱਤਾ ਗਿਆ। ਤਾਂ ਲਗਾਤਾਰ Akali dal ਜਿਹੜਾ ਹੈ ਉਹ ਚਰਚਾ ਦਾ ਵਿਸ਼ਾ ਹੈ। ਤਾਂ ਪਰ ਹੁਣ ਸਭ ਤੋਂ ਵੱਡਾ ਅਹਿਮ ਸਵਾਲ ਇਹ ਹੈ ਕਿ ਜੇਕਰ ਬਲਵਿੰਦਰ ਭੂੰਦੜ ਅਗਲੀ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ ਤਾਂ Akali dal ਦੀ ਅਗਲੀ ਰਣਨੀਤੀ ਜਾਂ ਸੱਤ ਮੈਂਬਰੀ ਕਮੇਟੀ ਦੀ ਅਗਲੀ ਰਣਨੀਤੀ ਕੀ ਹੋਵੇਗੀ? ਕਿਉਂਕਿ ਬਲਵਿੰਦਰ ਭੂੰਦੜ ਜੇਕਰ ਕਹਿੰਦੇ ਨੇ ਕਿ ਅਸੀਂ ਸੱਤ ਮੈਂਬਰੀ ਕਮੇਟੀ ਦੇ ਨਾਲ ਸਹਿਮਤ ਹਾਂ, ਉਹਨਾਂ ਦੇ ਤਰੀਕੇ ਦੇ ਤੌਰ ਤਰੀਕੇ ਤੇ ਭਰਤੀਆਂ ਹੋਣਗੀਆਂ, ਕਿਉਂਕਿ ਹੋਣੀਆਂ ਵੀ ਚਾਹੀਦੀਆਂ ਨੇ। ਉਹ ਖੁਦ Akali dal ਇਹ ਜ਼ਿਕਰ ਕਰਦੇ ਨਜ਼ਰ ਆਉਂਦੇ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਨਹੀਂ ਕਰ ਰਹੇ, ਸਾਡੇ ਤੇ ਝੂਠੇ ਬੇਬੁਨਿਆਦ ਇਲਜ਼ਾਮ ਲਾਏ ਜਾ ਰਹੇ ਨੇ, ਬਾਗੀ ਧੜਾ ਲਗਾਤਾਰ ਇਲਜ਼ਾਮ ਲਾ ਰਿਹਾ ਹੈ। ਤਾਂ ਹੁਣ ਕਿਤੇ ਨਾ ਕਿਤੇ ਸਭ ਦੀਆਂ ਨਿਗਾਹਾਂ ਗਿਆਰਾਂ ਫਰਵਰੀ ਦੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਤੇ ਟਿਕੀਆਂ ਹੋਈਆਂ ਨੇ।
ਪਹਿਲਾਂ Akali dal ਦੀ ਭਰਤੀ ਮੁਹਿੰਮ ਨੂੰ ਲੈ ਕੇ ਭੰਬਲ ਭੂਸਾ ਬਣਿਆ ਹੋਇਆ ਸੀ। ਉਸ ਤੋਂ ਪਹਿਲਾਂ ਜਦੋਂ ਸੁਖਬੀਰ ਬਾਦਲ ਤਨਖਾਹੀਆ ਕਰਾਰੇ ਜਾਂਦੇ ਨੇ, ਉਸ ਤੋਂ ਬਾਅਦ ਦੁਬਾਰਾ ਤੋਂ ਭਰਤੀ ਲਈ ਕਮੇਟੀ ਬਣਾਈ ਜਾਂਦੀ ਹੈ। ਹੁਣ ਕਮੇਟੀ ਕਾਰਜਸ਼ੀਲ ਹੁੰਦੀ ਹੈ, ਬੈਠਕ ਕਰਦੀ ਹੈ, ਲੇਕਿਨ ਬੈਠਕ ਤੋਂ ਬਾਅਦ ਵੀ ਵੱਡੇ ਸਵਾਲ ਚੁੱਕੇ ਜਾਂਦੇ ਨੇ। ਬੈਠਕ ਜੋ ਕਮੇਟੀ ਦੀ ਕਾਰਗੁਜ਼ਾਰੀ ਤੇ ਤੇ ਇਸ ਤੋਂ ਇਲਾਵਾ ਕਿੰਨਾ ਸਮਾਂ ਲੱਗ ਗਿਆ ਇਸ ਬੈਠਕ ਨੂੰ ਬੁਲਾਉਣ ਦੇ ਵਿੱਚ ਤੇ ਅੱਗੇ ਕੀ ਹੋਵੇਗਾ, ਕਿ Akali dal ਜਿੱਦਾਂ ਪ੍ਰਭਾਵਿਤ ਕਰਦਾ ਆ ਰਿਹਾ ਕਮੇਟੀ ਨੂੰ, ਉਹਨਾਂ ਦੇ ਫੈਸਲਿਆਂ ਨੂੰ, ਅੱਗੇ ਵੀ ਉੱਦਾਂ ਹੀ ਹੋਵੇਗਾ ਜਾਂ ਫਿਰ ਕੋਈ ਹੱਕ ਦੇ ਵਿੱਚ ਫੈਸਲਾ ਲਿਆ ਜਾਵੇਗਾ, ਕੋਈ ਵਿਰੁੱਧ ਲਿਆ ਜਾਵੇਗਾ, ਕਿਉਂਕਿ ਹੁਣ ਭੂੰਦੜ ਦੀ ਐਂਟਰੀ ਹੋ ਚੁੱਕੀ ਹੈ ਜੋ ਕਿ Akali dal ਦੇ ਹੁਣ ਕਾਰਜਕਾਰੀ ਪ੍ਰਧਾਨ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਸਾਰਾ ਮਾਮਲਾ ਕਿਸ ਮੋੜ ਤੇ ਜਾ ਕੇ ਪਹੁੰਚਦਾ ਹੈ। ਤਾਂ ਹੁਣ ਵੱਡੀਆਂ ਅਪਡੇਟਸ ਸਾਰੇ ਮਾਮਲੇ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ, ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। ਤਾਂ ਪ੍ਰਭਜੋਤ, ਲਗਾਤਾਰ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਸਾਰੇ ਮਾਮਲੇ ਤੇ, ਰੋਜ਼ਾਨਾ ਕੁਝ ਨਾ ਕੁਝ ਖਬਰ ਆਉਂਦੀ ਹੈ। ਹੁਣ ਗਿਆਰਾਂ ਫਰਵਰੀ ਨੂੰ ਬੈਠਕ ਹੋਣੀ ਹੈ, ਗਿਆਰਾਂ ਫਰਵਰੀ ਨੂੰ ਭੂੰਦੜ ਸ਼ਾਮਲ ਹੋਣੇ ਨੇ, ਸੱਤ ਮੈਂਬਰੀ ਕਮੇਟੀ ਹੋਏਗੀ ਤੇ ਇਹਦੇ ਵਿੱਚ ਹੁਣ ਫੈਸਲਾ ਕੀ ਹੋ ਸਕਦਾ ਹੈ ਤੇ ਇਸ ਤੋਂ ਇਲਾਵਾ ਹੁਣ ਤੱਕ ਮਾਮਲੇ ਸੰਬੰਧੀ ਕੀ ਅੰਦਰਲੀਆਂ ਗੱਲਾਂ ਕੀ ਸਾਹਮਣੇ ਆਈਆਂ ਨੇ?
ਬਿਲਕੁਲ ਸੁਪ੍ਰਿਆ, ਇਸ ਸਮੇਂ ਜੇਕਰ ਆਪਾਂ Akali dal ਦੀ ਗੱਲ ਕਰੀਏ ਤੇ ਕਾਫੀ ਚਰਚਾ ਦਾ ਵਿਸ਼ਾ ਹੈ। ਇਹ ਲਗਾਤਾਰ ਸਵਾਲ ਉੱਠ ਰਹੇ ਨੇ ਕਿ ਜਿਹੜੀਆਂ ਪਹਿਲੇ ਭਰਤੀਆਂ ਕੀਤੀਆਂ ਗਈਆਂ ਨੇ, ਕਿ ਉਹ ਰੱਦ ਹੋਣਗੀਆਂ। ਇਸ ਤੇ ਸਿਆਸੀ ਮਾਹਿਰ ਜਿਹੜੇ ਲਗਾਤਾਰ ਐਕਟਿਵ ਐਕਟਿਵ ਨਜ਼ਰ ਆ ਰਹੇ ਨੇ, ਵੱਖ-ਵੱਖ ਚੈਨਲਾਂ ਤੇ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ। ਜੇਕਰ ਸਿਆਸੀ ਮਾਹਿਰ ਜਸਬੀਰ ਭੱਟੀ ਦੀ ਗੱਲ ਕਰੀਏ ਤਾਂ ਉਹ ਉਹ ਖਾਸ ਕਰਕੇ ਕਹਿੰਦੇ ਨਜ਼ਰ ਆਏ ਕਿ ਜਿਹੜੀ ਇਹ ਮੀਟਿੰਗ ਹੋਈ ਹੈ ਸੱਤ ਮੈਂਬਰੀ ਕਮੇਟੀ ਦੀ, ਇਹ ਬੇਸਿੱਟਾ ਹੈ, ਕਿਉਂਕਿ ਇਹ ਮੀਟਿੰਗ ਦੇ ਵਿੱਚ ਕੋਈ ਵੀ ਅਹਿਮ ਫੈਸਲਾ ਨਹੀਂ ਲਿਆ ਗਿਆ। ਇਹ ਜ਼ਰੂਰ ਕਹਿ ਦਿੱਤਾ ਗਿਆ ਕਿ ਜਿਹੜੀ ਮੀਟਿੰਗ ਦੇ ਵਿੱਚ ਅਗਲੀ ਮੀਟਿੰਗ ਹੋਵੇਗੀ ਗਿਆਰਾਂ ਤਾਰੀਖ ਨੂੰ, ਉਸ ਦੇ ਵਿੱਚ Akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਭੂੰਦੜ ਸ਼ਾਮਿਲ ਹੋਣਗੇ, ਉਹਨਾਂ ਨੂੰ ਸੱਦਾ ਦਿੱਤਾ ਗਿਆ ਹੈ। ਤੇ ਜੇਕਰ ਉਹਨਾਂ ਜਸਬੀਰ ਭੱਟੀ ਸਿਆਸੀ ਮਾਹਿਰ ਦਾ ਇਹ ਕਹਿਣਾ ਹੈ ਕਿ ਜੇਕਰ ਅਗਲੀ ਮੀਟਿੰਗ ਦੇ ਵਿੱਚ ਭੂੰਦੜ ਮੌਜੂਦ ਨਹੀਂ ਹੁੰਦੇ, ਦੂਜੇ ਪਾਸੇ ਵੀਹ ਫਰਵਰੀ ਨੂੰ ਭਰਤੀ ਮੁਹਿੰਮ ਪੂਰੀ ਹੋ ਜਾਣੀ ਹੈ, ਕਿਉਂਕਿ ਇੱਕ ਮਹੀਨੇ ਦਾ ਸਮਾਂ ਦਿੱਤਾ ਗਿਆ ਸੀ। ਵੀਹ ਜਨਵਰੀ ਨੂੰ ਸ਼ੁਰੂ ਹੋਈ ਇਹ ਭਰਤੀ ਤੇ ਵੀਹ ਫਰਵਰੀ ਤੱਕ ਇਹ ਭਰਤੀ ਹੋਣੀ ਹੈ। ਉਸ ਦੇ ਵਿਚਕਾਰ ਆਪਾਂ ਦੇਖ ਸਕਦੇ ਹਾਂ ਕਿ ਅੱਠ ਨੌ ਦਿਨ ਰਹਿ ਜਾਣੇ ਨੇ। ਜੇਕਰ ਇਹ ਮੀਟਿੰਗ ਦੇ ਵਿੱਚ ਬਲਵਿੰਦਰ ਭੂੰਦੜ ਨਹੀਂ ਪਹੁੰਚਦੇ ਤਾਂ ਫਿਰ ਅਗਲੀ ਰਣਨੀਤੀ ਕੀ ਹੋਵੇਗੀ, ਅਗਲਾ ਇਹਨਾਂ ਦਾ ਫੈਸਲਾ ਕੀ ਹੋਵੇਗਾ, ਕਿਉਂਕਿ ਪਿੱਛੇ ਨੌ ਦਿਨ ਰਹਿ ਜਾਣੇ ਨੇ। ਤਾਂ ਹੋ ਸਕਦਾ ਹੈ ਕਿ ਇਸ ਦੇ ਪਿੱਛੇ ਕੋਈ ਚਾਲ ਹੋ ਸਕਦੀ ਹੈ, ਜਿਸ ਤਰੀਕੇ ਦੇ ਨਾਲ ਸਿਆਸੀ ਮਾਹਿਰ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਜਥੇਦਾਰ ਸਾਹਿਬ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਕਾਰਜਸ਼ੀਲ ਹੋਣੀ ਚਾਹੀਦੀ ਹੈ। ਪਰ ਦੂਜੇ ਪਾਸੇ Akali dal ਜਿਹੜਾ ਬਾਦਲ ਧੜਾ ਹੈ, ਉਹਨਾਂ ਦੇ ਵੱਲੋਂ ਖੁਦ ਭਰਤੀਆਂ ਕੀਤੀਆਂ ਜਾ ਰਹੀਆਂ ਸੀ। ਖਾਸ ਕਰਕੇ ਡਾਕਟਰ ਦਲਜੀਤ ਚੀਮਾ ਦੀ ਗੱਲ ਕਰੀਏ, ਪਿਛਲੇ ਲੰਮੇ ਸਮੇਂ ਤੋਂ ਕਾਫੀ ਐਕਟਿਵ ਨੇ ਭਰਤੀਆਂ ਨੂੰ ਲੈ ਕੇ, ਧੜਾ ਧੜ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਭਰਤੀਆਂ ਕੀਤੀਆਂ ਜਾ ਰਹੀਆਂ ਨੇ, ਜੋ ਉਹਨਾਂ ਦੇ ਵੱਲੋਂ ਟੀਚਾ ਰੱਖਿਆ ਗਿਆ ਹੈ ਉਸ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਹੁਣ ਇਹ ਸਿਆਸੀ ਮਾਹਿਰਾਂ ਦਾ ਇਹ ਕਹਿਣਾ ਹੈ ਕਿ ਜੇਕਰ Akali dal ਦੇ ਵੱਲੋਂ ਅਜਿਹੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਸਾਫ਼ ਕਰਕੇ ਇਹ ਕਹਿਣਾ ਚਾਹੀਦਾ ਕਿ ਇਹ Akali dal ਦੀਆਂ ਭਰਤੀਆਂ ਨਹੀਂ ਹੋ ਰਹੀਆਂ, ਇਹ ਕਹਿਣਾ ਚਾਹੀਦਾ ਕਿ ਬਾਦਲ ਧੜੇ ਦੇ ਵੱਲੋਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ, ਕਿ ਬਾਦਲ ਧੜੇ ਦੀਆਂ ਭਰਤੀਆਂ ਹੋ ਰਹੀਆਂ ਨੇ, ਨਾ ਕਿ ਸ਼੍ਰੋਮਣੀ Akali dal ਦੀਆਂ ਭਰਤੀਆਂ ਹੋ ਰਹੀਆਂ ਨੇ। ਕਿਉਂਕਿ ਆਪਾਂ ਦੇਖਿਆ ਹੈ ਕਿ ਲੰਮੇ ਸਮੇਂ ਤੋਂ ਇਹ ਕਿਹਾ ਜਾਂਦਾ ਸੀ ਕਿ ਜਿਹੜੀ ਸ਼੍ਰੋਮਣੀ Akali dal ਹੈ ਉਸ ਨੂੰ ਸੁਰਜੀਤ ਕਰਨ ਦੀ ਲੋੜ ਹੈ, ਕਿਉਂਕਿ ਉਹੀ ਇੱਕ ਇੱਕ ਸਿੱਖਾਂ ਦੀ ਨੁਮਾਇੰਦਗੀ ਪਾਰਟੀ ਹੈ, ਉਹੀ ਸਿੱਖਾਂ ਦੇ ਮਸਲੇ ਹੱਲ ਕਰ ਸਕਦੀ ਹੈ। ਤੇ ਪਰ ਇਸ ਤੇ ਬਾਦਲ ਧੜਾ ਕਾਬਜ ਹੋ ਕੇ ਰਹਿ ਗਿਆ ਹੈ, ਇਹ ਵਿਰੋਧੀ ਇਲਜ਼ਾਮ ਲਾਉਂਦੇ ਨਜ਼ਰ ਆਉਂਦੇ ਨੇ। ਤੇ ਹੁਣ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੀ ਮੁੜ ਤੋਂ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼੍ਰੋਮਣੀ Akali dal ਨੂੰ ਨਹੀਂ, ਇਹ ਬਾਦਲ ਧੜੇ ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾ ਰਹੀ ਹੈ ਤੇ ਭਰਤੀਆਂ ਵੀ ਬਾਦਲ ਧੜੇ ਦੇ ਵਿੱਚ ਹੋ ਰਹੀਆਂ ਨੇ। ਇਸ ਦੇ ਨਾਲ ਹੀ ਜਿਹੜੇ ਉਹਨਾਂ ਨੇ ਇਹ ਵੀ ਸਵਾਲ ਕੀਤਾ ਹੈ ਕਿ ਜਦੋਂ ਹਰਜਿੰਦਰ ਸਿੰਘ ਧਾਮੀ ਮੀਟਿੰਗ ਕਰਕੇ ਆਏ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਸ ਦੇ ਵਿੱਚ ਉਹਨਾਂ ਨੇ ਸਾਫ਼ ਸਪਸ਼ਟ ਕਰਤਾ ਸੀ ਕਿ ਜੋ ਵੀ ਜਾਣਕਾਰੀ ਦਿੱਤੀ ਜਾਊਗੀ ਉਹ ਇੱਕ ਪ੍ਰੈਸ ਨੋਟ ਜ਼ਰੀਏ ਦਿੱਤੀ ਜਾਵੇਗੀ। ਬਸ ਉਹਨਾਂ ਦੇ ਵੱਲੋਂ ਇੱਕ ਦੋ ਗੱਲਾਂ ਕਹਿ ਦਿੱਤੀਆਂ ਗਈਆਂ ਕਿ ਇਸ ਮੀਟਿੰਗ ਦੇ ਵਿੱਚ ਬਲਵਿੰਦਰ ਭੂੰਦੜ ਨੂੰ ਸੱਦਿਆ ਗਿਆ ਹੈ। ਇਸ ਤੋਂ ਇਲਾਵਾ ਸਿਆਸੀ ਮਾਹਿਰ ਇਹ ਸਵਾਲ ਖੜੇ ਕਰਦੇ ਨਜ਼ਰ ਆਏ ਕਿ ਹਰਜਿੰਦਰ ਸਿੰਘ ਧਾਮੀ ਨੂੰ ਜ਼ਰੂਰ ਦੱਸਣਾ ਚਾਹੀਦਾ ਸੀ ਕਿ ਇੰਨੇ ਲੰਮੇ ਸਮੇਂ ਤੋਂ ਬਾਅਦ ਇਹ ਮੀਟਿੰਗ ਕਿਉਂ ਕੀਤੀ ਗਈ ਹੈ, ਪਹਿਲਾਂ ਕਿਉਂ ਨਹੀਂ ਮੀਟਿੰਗ ਹੋਈ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜੋ ਵੀ ਆਦੇਸ਼ ਨੇ ਉਹ ਹਰ ਸਿੱਖ ਨੂੰ ਮੰਨਣੇ ਪੈਂਦੇ ਨੇ। ਬੀਤੇ ਦਿਨਾਂ ਦੇ ਵਿੱਚ ਆਪਾਂ ਜਿਹੜੇ ਬਾਗੀ ਧੜੇ ਦੇ ਗੁਰਪ੍ਰਤਾਪ ਵਡਾਲਾ ਨੇ, ਉਹ ਇਹ ਕਹਿੰਦੇ ਨਜ਼ਰ ਆਏ ਸੀ ਕਿ ਭਾਵੇਂ ਉਹ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ, ਭਾਵੇਂ ਉਹ ਪ੍ਰਧਾਨ ਪਹਿਲੇ ਰਹਿ ਚੁੱਕੇ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ, ਕੋਈ ਵੀ ਅਕਾਲ ਤਖਤ ਸਾਹਿਬ ਨੂੰ ਪਿੱਠ ਨਹੀਂ ਦਿਖਾ ਸਕਦਾ। ਤੇ ਨਿਗਰਾਨ ਜਿਹੜੇ ਨੇ ਹਰਜਿੰਦਰ ਸਿੰਘ ਧਾਮੀ ਲਗਾਏ ਗਏ ਸੀ, ਤਾਂ ਦੋ ਮਹੀਨੇ ਬਾਅਦ ਮੀਟਿੰਗ ਕਿਉਂ ਹੋਈ ਹੈ, ਇਸ ਤੇ ਕੋਈ ਵੀ ਜਵਾਬ ਨਹੀਂ ਧਾਮੀ ਨੇ ਦਿੱਤਾ। ਪਰ ਸਿਆਸੀ ਮਾਹਿਰ ਇਹ ਕਹਿੰਦੇ ਨਜ਼ਰ ਆਏ ਕਿ ਉਹਨਾਂ ਨੂੰ ਜਵਾਬ ਜਿਹੜਾ ਸੀ ਜ਼ਰੂਰ ਦੇਣਾ ਚਾਹੀਦਾ ਸੀ। ਦੂਜਾ ਸਵਾਲ ਇਹ ਕਹਿ ਕਰਦੇ ਨਜ਼ਰ ਆਏ ਕਿ ਜਿਹੜੀਆਂ ਭਰਤੀਆਂ ਨੇ ਉਹ ਰੱਦ ਹੋਣਗੀਆਂ ਜਾਂ ਨਹੀਂ ਹੋਣਗੀਆਂ, ਇਸ ਤੇ ਵੀ ਹਰਜਿੰਦਰ ਸਿੰਘ ਧਾਮੀ ਕੋਈ ਵੀ ਜਵਾਬ ਦਿੰਦੇ ਨਹੀਂ ਨਜ਼ਰ ਆਏ। ਪਰ ਹਾਂ, ਮਨਪ੍ਰੀਤ ਇਆਲੀ ਆਪਾਂ ਦੇਖਿਆ ਕਿ ਉਹ ਵੀ ਕਾਫੀ ਬੋਲਦੇ ਨਜ਼ਰ ਆਏ, ਹਾਲਾਂਕਿ ਉਹ Akali dal ਧੜੇ ਦੇ ਨੇ, ਪਰ ਬਾਗੀ ਧੜਾ ਵੀ ਕਾਫੀ ਐਕਟਿਵ ਹੈ। ਦੂਜੇ ਇਹ ਗੁਰਪ੍ਰਤਾਪ ਵਡਾਲਾ ਦੀ ਗੱਲ ਕਰੀਏ, ਮਨਪ੍ਰੀਤ ਇਆਲੀ ਦੀ ਗੱਲ ਕਰੀਏ, ਕਿਉਂਕਿ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਨੇ, ਉਹ ਜ਼ਰੂਰ ਇਹ ਕਹਿੰਦੇ ਨਜ਼ਰ ਆਏ ਕਿ ਜਿਹੜੀਆਂ ਭਰਤੀਆਂ ਨੇ ਉਹ ਰੱਦ ਹੋਣੀਆਂ ਚਾਹੀਦੀਆਂ ਨੇ, ਸੱਤ ਮੈਂਬਰੀ ਕਮੇਟੀ ਭਰਤੀ ਕਰੇ। ਪਰ ਦੂਜੇ ਪਾਸੇ ਹਰਜਿੰਦਰ ਸਿੰਘ ਧਾਮੀ ਇੱਥੇ ਕਿਤੇ ਨਾ ਕਿਤੇ ਚੁੱਪੀ ਵੜਦੇ ਨਜ਼ਰ ਆਏ। ਤਾਂ ਹੁਣ ਇਹ ਤਾਂ।